ਆਹ ਕਰਾ ਲਈਏ ਯਾਰ, ਇੱਕ ਮਿੰਟ, ਆਹ ਦਿਖਾ ਲਈਏ। ਬਾਈ ਜੀ, ਬਾਈ ਜੀ, ਇੱਕ ਮਿੰਟ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ ਹਾਂ, ਨਹੀਂ, ਹੁਣ ਜਿਹੜੇ ਬੰਦ ਹੈ, ਹੁਣ ਇਹਨਾਂ ਨੂੰ ਬੰਨੇ ਕਿਵੇਂ ਆ ਸਾਰੇ?
ਹਾਂ, ਨਰੇਗਾ ਲਾਈ ਹੋਈ ਹੈ, ਨਰੇਗਾ ਟੀਮ ਲੱਗੇ ਹੋਏ ਜੀ ਥੱਲੇ ਭਰ ਕੇ। ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ। ਵਰਿੰਦਰ ਗਰੁੱਪ ਦੇ ਸਾਡੇ ਇਲਾਕੇ ਦਾ ਉਹਨੇ
ਅਸਲ ਜੀ ਅਕਾਲੀ ਦਲ ਸਰਕਾਰ ਵੇਲੇ ਲੈ ਕੇ ਮਕੋਟ ਤੋਂ ਖਨੌਰੀ ਤੱਕ ਬਾਈ ਕਿਲੋ ਬੰਨ ਵੱਜ ਗਿਆ ਦੋ ਦੋਵੇਂ ਪਾਸੇ।
ਨਹੀਂ, ਹੁਣ ਹੁਣ ਆਪਣੇ ਲੋਕ ਹੁਣ ਕਿਸ ਚੀਜ਼ ਦੀ ਲੋੜ ਹੈ ਇੱਥੇ ਯਾਰ?
ਚੌੜਾ ਨਹੀਂ ਹੋਇਆ। ਇੱਕ ਮੋਟਰ ਚਾਹੀਦੀ ਹੈ ਪਾਣੀ ਕੱਢ ਦੇ ਇਧਰੋਂ।
ਹੈ?
ਮੋਟਰਾਂ ਸਮਰਸੀਬਲ ਵੱਡੀਆਂ। ਇੱਕ ਮੰਡਵੀ ਪਿੰਡ ਦੇ ਨਾਲ ਇਹਨਾਂ ਵਿਚਾਰਿਆਂ ਨੂੰ ਤੇਲ ਚਾਹੀਦਾ ਉੱਥੇ ਦੋ ਪਿੰਡ ਦੇ।
ਇੱਕ ਚਾਂਦੂ ਜੀ।
ਹਾਂ।
ਇੱਕ ਚਾਂਦੂ ਪਿੰਡ ਜੀ।
ਉਹ ਗੁਰਮੀਤ ਮੁੰਡਾ ਆਪਣਾ।
ਦਸਹਿਰਾ, ਚਾਂਦੂ, ਬੱਗਾ, ਕਈ ਪਿੰਡ ਪੈਂਦੇ ਨੇ ਜੀ। ਉੱਥੇ ਆਪਣੇ ਟਾਈਮ ਰੈਗੂਲੇਟਰ ਲੱਗਾ ਹੈ ਜੀ, ਤੇ ਹੁਣ ਜੀ ਉੱਥੇ ਮੋਟਰਾਂ ਚੱਲ ਰਹੀਆਂ, ਜਨਰੇਟਰ ਜੀ, ਤੇ ਉੱਤੇ ਜੀ ਤੇਲ ਦੀ ਲੋੜ ਹੈ ਜੀ।
ਡੀਜ਼ਲ। ਅੱਛਾ, ਫਿਰ ਐਂ ਕਰਦੇ ਆ, ਤੁਹਾਨੂੰ ਦੋ ਹਜ਼ਾਰ ਲੀਟਰ ਡੀਜ਼ਲ ਤੇ
ਹਾਂਜੀ ਹਾਂਜੀ ਹਾਂਜੀ।
ਦੋ ਹਜ਼ਾਰ।
ਠੀਕ ਹੈ ਜੀ।
ਪੈਸੇ ਦੇ
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ, ਇਹ ਲੈਣੇ ਗਏ ਬਲਕਾਰ। ਤੁਸੀਂ ਗਿਰਨਾ ਜਾਇਓ।
ਮੈਂ ਲੱਖ ਰੁਪਏ ਕੈਸ਼ ਦੇ
ਇੱਕ ਮੋਟਰ ਇੱਕ ਮਿੰਟ ਨੇ, ਬਾਕੀ ਤੇਲ ਦੇ ਦਿਓ।
ਠੀਕ ਹੈ, ਤੇਲ ਦੇ ਦਿੰਦੇ ਤੁਸੀਂ।
ਲੈ ਕੇ ਆਈ ਬੇਟਾ, ਬੱਲੇ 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 ਯਾਰ।
ਬਹੁਤ ਧੰਨਵਾਦ। ਠੀਕ ਹੈ ਜੀ, ਇੱਕ ਬੇਨਤੀ ਹੈ ਜੀ, ਆਪਾਂ ਜੀ ਹਰ ਸਾਲ ਮਈ ਦਾ ਮਹੀਨਾ ਜਦੋਂ ਹੁੰਦਾ
ਤੇਲ ਦੇਵਾਂਗੇ ਉੱਥੇ, ਮੰਡ ਵੀ ਤੇਲ ਦੇ ਦਾਂਗੇ। ਓਕੇ ਓਕੇ, ਬੁਲਾ ਲਾਂਗੇ ਉਹਨਾਂ ਨੂੰ, ਬੁਲਾ ਲਾਂ ਫਿਰ ਇਕੱਠੇ ਕਰ। ਇੱਥੇ ਇੱਕ ਇੱਥੇ ਖੜਾ ਲੈ, ਇੱਥੇ ਖੜਾ ਲੈ, ਇੱਥੇ ਖੜਾ ਲੈ।
ਨਹੀਂ, ਮੈਂ ਤਾਂ ਦੱਸਾਂ ਕੀ ਹੈ, ਆਪਣੀ ਜੇ ਸਰਕਾਰ ਹੁੰਦੀ ਹੈ, ਆਹ ਸੀਮੈਂਟ ਦੇ ਪੱਕੇ ਕਰ ਦਨੇ ਮੈਂ। ਇੱਕ ਲੱਖ ਹੈ ਪੂਰਾ। ਅੱਛਾ, ਆ ਆਹ ਕੌਣ ਹੈ? ਆ ਲੱਖ ਰੁਪਏ ਯਾਰ, ਲੱਖ ਰੁਪਏ ਲੈ।
ਮੈਂ ਪੀਟੀਸੀ ਮਾਈਕ ਪਿੱਛੇ ਕਰੀ, ਪੀਟੀਸੀ ਵਾਲੀ।
ਇੱਕ ਇੱਧਰ ਆਇਆ ਥੋੜੀ ਜਿਹਾ ਦੂਜੇ ਪਾਸੇ।
ਬੇਟੇ ਨੂੰ ਪਾਲਾ ਲਫਾਫੇ ਨੂੰ ਵਿੱਚ।
ਨਾਲ ਹੋ ਜਾ ਗਗਨ। ਨਹੀਂ, ਇੱਕ ਮਿੰਟ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਉਹ ਰੁਕ ਜਾ, ਥੱਲੇ ਆ ਜਾਏਗਾ, ਔਖਾ ਹੋਏਗਾ। ਮੈਨੂੰ ਅੱਗੇ ਲੱਗਣਾ ਭਰਾ ਜੀ, ਮੈਂ ਇੱਥੇ ਕਰਾਉਣੇ ਆ, ਇੱਥੇ ਖੜਨੇ, ਇੱਕ ਪਾਸੇ ਕਰਾ ਦਿੰਦੇ।
ਅੱਗੇ ਅੱਗੇ ਲੱਗ। ਅੱਗੇ ਲੰਘ ਜਾ ਕਰ ਆਪਣੇ ਗਗਨ।
ਮੈਂ ਆਉਣਾ ਜੀ, ਆਉਣਾ, ਅੱਗੇ ਆਉਣਾ। ਲੰਘ ਜਾਣ ਦਿਓ।
ਗਗਨ, ਲੰਘ ਜਾ ਅੱਗੇ ਲੰਘ ਜਾ।
ਕਰਦੇ ਆ ਯਾਰ।
ਸੀਐਸ।
ਦੇਖ ਲਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ, ਆ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪ ਲੱਗੇ ਹੋ। ਦੇਖੋ, ਕੱਲੀ ਆਪਣੀ ਕੌਮ ਹੈ ਜਿਹੜੀ ਇੰਨੀ ਬਹਾਦਰ ਹੈ।
ਪ੍ਰੈਸ।
ਹਾਂ ਹਾਂ
ਬੇਟੇ, ਐ ਕਰੋ, ਇੱਕ ਜਗ੍ਹਾ ਖੜ ਜਾਓ ਯਾਰ, ਬੇਟੇ ਇੱਕ ਆਪਾਂ ਇਹਨਾਂ ਨੂੰ
ਸੋ ਮੈਂ ਦੱਸਾਂ ਕੀ ਹੈ, ਇੱਕ ਕਹਿ ਸਕਦਾ ਕਿ ਜੇ ਆਪਣੀ ਸਰਕਾਰ ਆਉਂਦੀ ਹੈ ਤਾਂ ਮੈਂ ਸਾਰਾ ਕੰਕਰੀਟ ਦਾ ਬਣਾਉਣਾ ਸਾਰੇ ਬੰਦ।
ਇਧਰ ਐ ਮੁੱਕ ਮਾਲੀ।
ਬੱਲਾ ਬੱਲਾ।
ਸੋ ਮੈਂ ਇੱਥੇ ਤੇ ਹੁਣ ਹੁਣ ਤੁਹਾਡੇ ਵਾਸਤੇ ਮੈਂ ਮੈਂ ਕਿਹਾ ਦੋ ਹਜ਼ਾਰ ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਇਆ ਮੈਂ ਕੈਸ਼ ਦੇ ਗਿਆ, ਤੇ ਹੋਰ ਵੀ ਲੋੜ ਪਈ ਤੁਸੀਂ ਇਹਨਾਂ ਨੂੰ ਦੱਸ ਦਿਓ।
ਪ੍ਰਧਾਨ ਜੀ, ਇੱਕ ਮਿੰਟ, ਇੱਕ ਪੰਦਰਾਂ ਸੌ ਏਕੜ ਦਾ ਰਕਬਾ। ਇਹ ਸਾਡਾ ਫਲੱਡ ਆਵੇ ਨਾ ਆਵੇ, ਇਹ ਸਾਡਾ ਹਰ ਸਾਲ ਹੀ ਮਰਦਾ, ਕਿਉਂਕਿ ਨਾ ਸਾਡਾ ਜਿਹੜਾ ਇਹ ਆ ਇੱਥੇ ਪਾਣੀ ਡਿੱਗਦਾ, ਫੱਟਾ ਸਿਸਟਮ, ਸਾਡੇ ਰੈਗੂਲੇਟਰ ਸਿਸਟਮ ਲੱਗਿਆ ਆ ਤੇ ਆ ਕੇ ਸਾਰਾ ਇੱਥੇ ਨਿਕਲਦਾ। ਤੇ ਇੱਥੇ ਨਾ ਸਾਰੇ ਟੋਟਲੀ ਗਰੀਬ ਕਿਸਾਨ ਨੇ, ਦੋ ਦੋ ਚਾਰ ਚਾਰ ਕਿੱਲਿਆਂ ਵਾਲੇ। ਉਹ ਮੁੰਡਾ ਦਿਹਾੜੀਦਾਰ ਆ, ਚਾਲੀ ਕਿੱਲੇ ਠੇਕੇ ਤੇ ਚਾਲੀ ਲੱਖ ਰੁਪਏ ਕਰਜ਼ਾ ਚੱਕ ਕੇ ਲਈ ਹੈ। ਇਸ ਤਰ੍ਹਾਂ ਦੇ ਦਸ ਖੜੇ ਲਾਈਨ 'ਚ। ਜੇ ਇਹਨਾਂ ਦੀ ਫਸਲ ਮਰ ਗਈ, ਸਿਰਫ ਇੰਨੀ ਇੰਨੀ ਦਿਖ ਰਹੀ ਹੈ, ਇਹਨਾਂ ਕੋਲੇ ਖੁਦਕੁਸ਼ੀ ਕਰਨ ਤੋਂ ਬਿਨਾਂ ਹੋਰ ਚਾਰਾ ਹੀ ਕੋਈ ਨਹੀਂ ਹੈਗਾ। ਅਸੀਂ ਆਪਦੇ ਪੱਧਰ ਤੇ ਉਹ ਮੋਟਰਾਂ ਲਾਈਆਂ ਹੋਈਆਂ ਨੇ, ਉਹਨਾਂ ਦੇ ਜ਼ਰੀਏ ਅਸੀਂ ਪਾਣੀ ਬਾਹਰ ਕੱਢ ਰਹੇ ਹਾਂ।
ਕਿਵੇਂ ਮੋਟਰ ਡੀਜ਼ਲ ਵਾਲੀ ਹੈ?
ਕੁਛ ਲਾਈਟ ਤੇ ਨੇ ਜੀ, ਤੇ ਜੇ ਸਾਨੂੰ ਜਾਂ ਤਾਂ ਕੋਈ ਮੋਟਰਾਂ ਦਾ ਇੰਤਜ਼ਾਮ ਹੋ ਜੇ ਜਾਂ ਕੋਈ ਡੀਜ਼ਲ ਦਾ ਇੰਤਜ਼ਾਮ ਹੋ ਜੇ ਜੀ ਤਾਂ
ਹਾਂ, ਨਹੀਂ, ਡੀਜ਼ਲ ਡੀਜ਼ਲ ਤਾਂ ਮੈਂ ਦੋ ਹਜ਼ਾਰ ਲੀਟਰ ਆਜੂ ਸ਼ਾਮ ਤੱਕ ਤੁਹਾਡੇ ਕੋਲੇ, ਕੱਲ ਤੱਕ, ਤੇ ਲੱਖ ਰੁਪਇਆ ਮੈਂ ਦੇ ਦੇ ਚੁੱਕਿਆ ਆ ਮੁੰਡਾ, ਮੈਂ ਫੜਾਤਾ ਮੁੰਡੇ ਕੋਲ ਦੇ
ਜੀ। ਗਗਨ ਜੀ, ਆਹ ਜ਼ਰੂਰ ਕਰਾਇਓ। ਵੈਸੇ ਤਾਂ ਤੁਹਾਡੇ ਤੇ ਸਾਨੂੰ ਸਾਨੂੰ ਤੁਹਾਡੇ ਤੇ ਵੈਸੇ ਹੀ ਬਹੁਤ ਮਾਣ ਹੈ ਪੁਰਾਣੇ
ਮਾਣ ਹੈ ਜੀ।
ਸੋ ਤੁਸੀਂ ਦੱਸਾਂ ਕੀ ਹੈ, ਇਹਨਾਂ ਹੀ ਮੈਂ ਡਿਊਟੀ ਲਾਤੀ ਹੈ।
ਬਜ਼ੁਰਗਾਂ ਤੋਂ ਲੈ ਕੇ।
ਤੁਸੀਂ ਜੇ ਹੋਰ ਵੀ ਪੈਸੇ ਦੀ ਲੋੜ ਹੋ ਮੈਨੂੰ ਦੱਸ ਦਿਓ, ਮੈਂ ਭੇਜ ਦੂੰ। ਮੈਂ ਭੇਜ
ਧੰਨਵਾਦ ਜੀ, ਬਹੁਤ ਬਹੁਤ।
ਇੱਕ ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੇ ਹਾਲਾਤ। ਇੱਕ ਮਿੰਟ ਸਾਰੇ ਯਾਰ, ਤੁਸੀਂ ਰੁਕੋ ਬਈ, ਮਾੜਾ ਆ, ਇੱਕ ਸਾਰੇ ਮੀਡੀਆ ਨੂੰ ਆ ਜਾਂਦੇ। ਨਹੀਂ, ਸਾਰੇ ਹੀ ਆਉਣਗੇ ਜੀ, ਸਾਰਿਆਂ ਨੂੰ। ਉਹ ਸਾ- ਕੋਹਲੀ ਸਾਹਿਬ, ਕੋਹਲੀ ਸਾਹਿਬ, ਸਾਰੇ ਬੁਲਾ ਲਓ ਯਾਰ, ਸਾਰੇ ਬੁਲਾ ਲਓ।
ਆ ਆ ਗਏ ਜੀ, ਆ ਗਏ, ਆ ਗਏ, ਆ ਗਏ। ਟੀਮ ਛੱਡ ਦੇ, ਛੱਡ ਦੇ।
ਆ ਸਾਰੇ ਫੜ ਲਓ ਮਾਈਕ।
ਆਹੋ, ਕੋਈ ਨਾ, ਬਾਈ ਨਹੀਂ ਕਰ ਲੋਕਲ ਵਾਲੀ, ਲੋਕਲ ਵਾਲੀ। ਮਾਨ ਸਾਹਿਬ, ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ?
ਚਲੋ ਹਾਂਜੀ, ਦੇਖੋ ਆ ਜਿਹੜੇ ਹਾਲਾਤ ਹੈ ਬੜੇ ਨਾਜ਼ੁਕ ਹੈ। ਮੈਂ ਹੁਣ ਸੰਗਰੂਰ ਜ਼ਿਲ੍ਹੇ 'ਚ ਹੈ, ਲਹਿਰਾ ਹਲਕਾ ਹੈ ਜਿੱਥੇ ਮੈਂ ਕ- ਬੈਠਾ ਆ। ਮੈਂ ਉਹਦੇ ਪੁਲ ਦੇ ਉੱਤੇ ਹਾਂ ਘੱਗਰ ਦੇ, ਤੇ ਸਾਰਾ ਪਾਣੀ ਜਮਾਂ ਉੱਤੇ ਹੈ। ਮੈਨੂੰ ਹੁਣੇ ਦੱਸ ਰਿਹਾ ਸੀ, ਕਈ ਕਿਸਾਨ ਜਿਹੜੇ ਬਹੁਤ ਗਰੀਬ ਕਿਸਾਨ ਹੈ, ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਫਸਲ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਤਾਂ ਜਮਾਂ ਉਹਨਾਂ ਕੋਲੇ ਕੁਝ ਨਹੀਂ ਬਚਦਾ। ਸੋ ਮੈਂ ਤਾਂ ਅਪੀਲ ਕਰਦਾ ਸਾਰਿਆਂ ਨੂੰ ਪੰਜਾਬ ਦੇ ਅੰਦਰ ਕਿ ਜੋ ਸਹਾਇਤਾ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ, ਕਿਉਂਕਿ ਪੰਜਾਬੀ ਮੈਂ ਬਹਾਦਰ ਇੰਨੀ ਕੌਮ ਹੈ, ਮੈਂ ਦੇਖਿਆ ਇਹਨਾਂ ਫਿਰ ਵੀ ਚਿਹਰਿਆਂ ਤੇ ਰੌਣਕ ਹੈ, ਕਿਉਂਕਿ ਇਹ ਡਟ ਕੇ ਲੱਗੇ ਹੈ।
ਤੇ ਮੈਂ ਅਹ, ਇਹਨਾਂ ਨੂੰ ਕਿਹਾ ਹੈ, ਸਾਰਿਆਂ ਨੂੰ, ਹਲਕੇ ਵਾਲਿਆਂ ਨੂੰ, ਕਿਸੇ ਚੀਜ਼ ਦੀ ਲੋੜ ਹੋਏ ਅਸੀਂ ਅਹ, ਅਸੀਂ ਹਾਜ਼ਰ ਹਾਂ। ਤੇ ਤੁਸੀਂ ਵੀ ਦ- ਦੱਸ ਦਿਓ ਕੀ ਕੀ ਚਾਹੀਦਾ।
ਪਹਿਲਾਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪਿੰਡ ਮਕੋੜ ਸਾਹਿਬ ਆਏ ਜੀ, ਸਾਡੀ ਬਹੁਤ ਚਿਰ ਤੋਂ ਮੰਗ ਸੀ ਸਾਡੇ ਵੀ ਗੇੜਾ ਮਾਰਨ। ਅੱਜ ਸ- ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਲੱਖ ਰੁਪਇਆ ਕੈਸ਼ ਦਿੱਤਾ ਜੀ ਤੇ ਦੋ ਹਜ਼ਾਰ ਲੀਟਰ ਡੀਜ਼ਲ ਐਲਾਨ ਕੀਤਾ ਗਿਆ ਜੀ। ਹਾਂਜੀ ਜੀ, ਅੱਜ ਬਹੁਤ ਬਹੁਤ
ਲਗਾਤਾਰ ਤੁਹਾਡੇ ਵੱਲੋਂ ਮਦਦ ਕੀਤੀ ਜਾ ਰਹੀ, ਪੰਜ ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਤੁਹਾਡੇ ਵੱਲੋਂ, ਪੰਜ ਲੱਖ ਰੁਪਏ ਦਾ ਡੀਜ਼ਲ ਵੀ ਭੇਜਿਆ ਗਿਆ ਜੀ।
ਕਿਹਨੇ?
ਪਰ ਜਿਹੜੀ ਮਦਦ ਇੱਕ ਪਾਸੇ ਜਦੋਂ ਸਰਕਾਰੀ ਜਾਂਦੇ ਨੇ, ਜਿਵੇਂ ਕੇਜਰੀਵਾਲ
ਦੇ- ਦੇਸ਼ ਖੇਤ ਇਸ ਨੂੰ ਮੈਂ ਉਹਦੇ 'ਚ ਗੱਲ ਨਹੀਂ ਕਰਨਾ ਚਾਹੁੰਦਾ।
ਨਹੀਂ, ਰਸਤਾ ਰੋਕ ਲਿਆ ਜਾਂਦਾ ਜੀ।
ਨਹੀਂ ਨਹੀਂ, ਮੈਂ ਉਹ ਮੈਂ ਜਿਹੜੀ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਅਨਾਉਂਸ ਕਰਦਾ ਮੈਂ ਸਾਰਿਆਂ ਦੇ ਸਾਹਮਣੇ, ਆ ਸਾਰੇ ਇਲਾਕੇ ਨੂੰ ਜੇ ਬਚਾਉਣਾ ਹੈ ਤੇ ਆ ਆ ਬੰਦ ਸਾਰੇ ਕੰਕਰੀਟ ਦੇ ਹੋਣੇ ਚਾਹੀਦੇ, ਜਿਵੇਂ ਡੈਮ ਬੰਦੇ ਆ। ਤੇ ਆ ਪੰਜ ਸੱਤ ਹਜ਼ਾਰ ਕਰੋੜ ਲੱਗਣਾ ਹੈ। ਆਪਣੀ ਸਰਕਾਰ ਆਏ, ਪੂਰੀ ਘੱਗਰ ਸਾਰਾ ਚੈਨਲਾਈਜ਼ ਇੱਕ ਪੱਕਾ ਕੰਕਰੀਟ ਦਾ ਬਣਾ ਦਾਂਗੇ, ਸੋ ਦੇ ਕਿਤੇ ਟੁੱਟ ਨਾ ਸਕੇ।
ਵੱਡੇ ਵੱਡੇ ਲੀਡਰ ਇੱਥੇ ਰਹੇ ਨੇ, ਪਰ ਫਿਰ ਵੀ ਘੱਗਰ ਦਾ ਅੱਜ
ਚਲੋ ਹੁਣ ਕੀ ਕਰੀਏ, ਪਰ
ਕੈਬਨਿਟ ਮੀਟਿੰਗ ਵੀ ਕੈਂਸਲ ਹੋ ਗਈ ਜੀ ਅੱਜ, ਉਮੀਦ ਸੀ ਕਿ ਪੰਜਾਬ
ਮੈਂ ਹੁਣ ਉਹਦੇ ਬਾਰੇ ਵੀ ਕੁਝ ਨਹੀਂ ਕਹਿਣਾ ਚਾਹੁੰਦਾ ਕਿ
ਸਵਾਲ ਪੁੱਛਦੇ ਜੀ, ਕਹਿੰਦੇ ਤੁਸੀਂ ਪੀਟੀਸੀ ਤੋਂ
ਪੀਟੀਸੀ ਦਾ ਕਹਿ ਕੇ ਸਵਾਲਾਂ ਦਾ ਜਵਾਬ
ਦੇਖੇ ਆਰਾਮ ਪੂਨੀਆ ਸਾਹਿਬ ਦੇਖੋ, ਧਿਆਨ ਨਾਲ, ਧਿਆਨ ਨਾਲ।
ਬਾਪੂ ਜੀ, ਆਰਾਮ ਨਾਲ,
ਆਜੋ ਵੀਰ, ਤੁਸੀਂ ਹੁਣ ਮਿਲ ਲਓ। ਖੜ ਜਾਓ, ਖੜ ਜਾਓ, ਅੱਗੇ ਆ ਵੀਰ, ਅੱਗੇ ਆ ਜਾਓ ਵੀਰ, ਮਿਲ ਲਓ।
ਬਹੁਤ ਬੁਰਾ
ਹੋ ਜਾਓ ਅੱਗੇ, ਹੋ ਕੇ ਮਿਲਵਾ ਤਾਂ
ਵਾਪਸ ਜਾਣਾ।
ਗੱਡੀ ਪਿੱਛੇ ਹੈ।
ਬਾਪੂ ਮੈਨੂੰ ਕਹਿੰਦਾ ਹੀ ਵਿਚਾਰਾ। ਨਵਾਂ।